NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਸ਼ੂਗਰ ਦਾ ਤਾਂ ਬਹੁਤ ਹੈ ਜੀ। ਹੋਰ ਠੀਕ ਹੈ? ਆਣਾ 26 ਨੂੰ, 26 ਨੂੰ, 26। ਉਹ, ਹਾਂ।
ਪ੍ਰਸ਼ਾਦਾ ਲਿਓ, ਪ੍ਰਸ਼ਾਦਾ, ਸ਼ਾਬਾਸ਼। ਪ੍ਰਸ਼ਾਦਾ ਲਿਓ ਫਟਾਫਟ ਚੱਕ ਕੇ।
ਹਾਂ, ਹਾਂ, ਬਿਲਕੁਲ।
ਤਿੰਨ ਚਾਹੀਦਾ ਆਲੂ। ਹਾਂ ਜੀ, ਪ੍ਰਸ਼ਾਦਾ ਜੀ। ਹਾਂ ਜੀ, ਪ੍ਰਸ਼ਾਦਾ ਜੀ, ਪ੍ਰਸ਼ਾਦਾ ਜੀ। ਹਾਂ ਜੀ, ਪ੍ਰਸ਼ਾਦਾ ਜੀ।
ਜੈ ਪੀਰਾਂ ਦੀ, ਜੈ ਪੀਰਾਂ ਦੀ। ਦਰਬਾਰ ਪੰਜ ਪੀਰ ਪੰਡੋਰਾ ਮਹੱਲਾ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪੀਰਾਂ ਦਾ ਭੰਡਾਰਾ ਕਰਾਇਆ ਗਿਆ, ਜਿਸ ਵਿੱਚ ਪਹਿਲੇ ਝੰਡੇ ਦੀ ਰਸਮ ਕੀਤੀ ਗਈ ਤੇ ਉਸ ਤੋਂ ਪਹਿਲਾਂ ਚਿਰਾਗ ਤੇ ਮਹਿੰਦੀ ਤੇ ਪੀਰਾਂ ਦੀ ਸੰਗਤਾਂ ਨੇ ਲੰਗਰ ਛਕਿਆ ਤੇ ਪੀਰਾਂ ਦਾ ਆਪਣਾ ਆਸ਼ੀਰਵਾਦ ਪ੍ਰਾਪਤ ਕੀਤਾ। ਤੇ ਹਰ ਸਾਲ ਇੱਥੇ ਭੰਡਾਰਾ ਹੁੰਦਾ ਤੇ ਬਹੁਤ ਸੰਗਤਾਂ ਆਈਆਂ ਤੇ ਨਾਲ ਛਬੀਲ ਚਲਾਈ ਗਈ, ਜੋ ਕਿ ਸੰਗਤਾਂ ਨੇ ਮਿੱਠਾ ਪਾਣੀ ਵੀ ਛਕਿਆ ਤੇ ਬਹੁਤ ਹੀ ਕਿਰਪਾ ਰਹੀ ਪੀਰਾਂ ਦੀ। ਸਾਰੀਆਂ ਸੰਗਤਾਂ ਆਈਆਂ, ਬਹੁਤ ਹੀ ਸੰਗਤ ਦੇ ਸਹਿਯੋਗ ਨਾਲ ਇਹ ਮੇਲੇ ਲੱਗਦੇ ਆ, ਕਿਉਂਕਿ ਕੋਈ ਵੀ ਇਕੱਲਾ ਨਹੀਂ ਕੋਈ ਕਰ ਸਕਦਾ। ਤੁਹਾਡੇ ਸਾਰੇ ਸਹਿਯੋਗ ਨਾਲ ਇਹ ਭੰਡਾਰਾ ਚੱਲਦਾ ਹਰੇਕ ਸਾਲ।
ਮੇਲਾ ਚੁਸਮਿਆਂ ਦਾ, ਦਰਬਾਰ ਲੱਖ ਦਾਤਾ ਪੀਰ ਭੈਰੋਂ ਜਤੀ ਦਰਬਾਰ ਮੰਦਰ ਚੁਸਮਾ ਵਿਖੇ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਪ੍ਰਬੰਧਕ ਕਮੇਟੀ ਵੱਲੋਂ ਸ਼ਰਧਾ ਪੂਰਵਕ ਮਨਾਇਆ ਗਿਆ। ਇਸ ਮੇਲੇ ਦੇ ਵਿੱਚ ਪੰਜਾਬ ਦੇ ਪ੍ਰਸਿੱਧ ਗਾਇਕ ਕਲਾਕਾਰਾਂ ਨੇ ਪ੍ਰੋਗਰਾਮ ਪੇਸ਼ ਕੀਤਾ। ਇਸ ਮੌਕੇ ਕੁਸ਼ਤੀ ਮੁਕਾਬਲੇ ਵੀ ਕਰਵਾਏ ਗਏ, ਜਿਸ ਵਿੱਚ ਚੋਟੀ ਦੇ ਪਹਿਲਵਾਨਾਂ ਨੇ ਭਾਗ ਲਿਆ। ਇਸ ਮੌਕੇ ਹਲਕਾ ਵਿਧਾਇਕ ਬਲਾਚੌਰ ਸ਼੍ਰੀਮਤੀ ਸੰਤੋਸ਼ ਕਟਾਰੀਆ ਤੋਂ ਇਲਾਵਾ ਇਲਾਕੇ ਦੀਆਂ ਪ੍ਰਮੁੱਖ ਸ਼ਖਸੀਅਤਾਂ ਸ਼ਾਮਲ ਹੋਈਆਂ। ਛਬੀਲ ਅਤੇ ਪੀਰਾਂ ਦਾ ਲੰਗਰ ਵੀ ਅਤੁੱਟ ਵਰਤਾਇਆ ਗਿਆ। ਹਰਭਜਨ ਹੀਰ ਤੇ ਪੱਤਰਕਾਰ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
ਇਸ਼ਕ ਕਰੇ ਜੇ ਸਾਨੂੰ ਧੁੱਪ ਦੀ ਨਾ ਛਾਂ ਦੀ, ਮੰਜ਼ਿਲ ਹਰੇਕ ਪੈਂਦੀ ਯਾਰਾ ਤੇਰੇ ਨਾਂ ਦੀ। ਭਾਵੇਂ ਜਿੱਤ ਹੋ ਜੇ, ਹਾਏ ਵੇ ਭਾਵੇਂ ਜਿੱਤ ਹੋ ਜੇ, ਭਾਵੇਂ ਜਿੱਤ ਹੋ ਜੇ, ਭਾਵੇਂ ਹੋ ਜੇ ਹਾਰ ਸੋਹਣਿਆ ਵੇ, ਨਾ ਜਿੰਦੜੀ ਨੂੰ ਤੇਰੇ ਨਾਲ, ਜਿੰਦੜੀ ਨੂੰ ਤੇਰੇ ਨਾਲ ਪਿਆਰ ਸੋਹਣਿਆ ਵੇ, ਨਾ ਜਿੰਦੜੀ ਨੂੰ। ਜ਼ਿੰਦਗੀ ਰਹੀ ਤਾਂ ਜਦੋਂ ਚਾਹੇ ਅਜ਼ਮਾ ਲਵੀਂ, ਚਾਹੇ ਨਾ ਹੱਡੀਆਂ ਦਾ ਸੁਰਮਾ ਬਣਾ ਲਵੀਂ। ਇਸ਼ਕ ਰਹੀ ਤਾਂ ਜਦੋਂ ਚਾਹੇ ਅਜ਼ਮਾ ਲਵੀਂ, ਚਾਹੇ ਨਾ ਹੱਡੀਆਂ ਦਾ ਸੁਰਮਾ ਬਣਾ ਲਵੀਂ। ਜਦੋਂ ਦਿੱਤੀ ਐ ਤੇਰੇ ਤੋਂ ਸੰਧੂ, ਦਿੱਤੀ ਐ ਤੇਰੇ ਤੋਂ, ਜਦੋਂ ਦਿੱਤੀ ਐ ਤੇਰੇ ਤੋਂ ਸੰਧੂ ਵਾਰ ਸੋਹਣਿਆ ਵੇ, ਨਾ ਜਿੰਦੜੀ ਨੂੰ ਤੇਰੇ ਨਾਲ, ਜਿੰਦੜੀ ਨੂੰ ਤੇਰੇ ਨਾਲ।
ਇਹਨਾਂ ਰੂਹਾਂ ਨੂੰ ਮੋਹਰ ਦਾਤਾ ਜੀ ਨੇ ਇਹਨਾਂ ਤੇ ਲਗਾਈ ਹੋਈ ਏ।
ਗਲੀਆਂ ਦੇ ਸ਼ਹਿਰ ਨੂੰ,
ਮਸਤਾਂ ਦੇ ਸ਼ਹਿਰ ਨੂੰ।
ਹੋ
ਸੌ ਸੌ ਸਲਾਮ ਸਾਡਾ ਤੇਰੀ ਉੱਚੀ ਸ਼ਾਨ ਨੂੰ।
ਹੋ ਗਲੀਆਂ ਦੇ ਸ਼ਹਿਰ ਨੂੰ,
ਮਸਤਾਂ ਦੇ ਸ਼ਹਿਰ ਨੂੰ।
ਗਲੀਆਂ ਦੇ ਸ਼ਹਿਰ ਨੂੰ।
ਓ ਪਰੀਆਂ ਦੇ ਸ਼ਹਿਰ ਨੂੰ ਸਕੂਨ ਮਿਲ ਜਾਣ ਨੂੰ, ਸੌ ਸੌ ਸਲਾਮ ਸਾਈਆਂ ਤੇਰੀ ਉੱਚੀ ਸ਼ਾਨ। ਓ ਸੌ ਸੌ ਸਲਾਮ ਸਾਈਆਂ ਤੇਰੀ ਉੱਚੀ ਸ਼ਾਨ।
ਤੇਰੇ ਦੀ ਝਾਂਜਰ ਬਣ ਜਾ, ਬਣ ਜਾਵਾਂ ਜੁੱਤੀ ਮੈਂ। ਤੇਰੇ ਦੀ ਝਾਂਜਰ ਬਣ ਜਾ, ਬਣ ਜਾਵਾਂ ਜੁੱਤੀ ਮੈਂ। ਕਹਿਣ ਤੇਰੇ ਤੇ ਔਖਾ ਸਾਈਆਂ ਦਾ ਤੇਰੇ ਦੀ ਜੁੱਤੀ ਮੈਂ। ਮੁੱਖ ਨਾ ਮੋੜੀਂ। ਮੇਰੀਆਂ ਸਾਈਆਂ ਫਤਿਹ ਲਈ ਤੂੰ। ਮੱਕਾ ਤੇ ਮਦੀਨਾ ਏ। ਮੈਂ ਚੁੱਕ ਚੱਲੀ ਫਤਿਹ ਦੇ ਸਾਈਆਂ ਤੂੰ। ਮੇਰੇ ਸਾਈਆਂ ਫਤਿਹ ਲਈ ਤੂੰ ਮੱਕਾ ਤੇ ਮਦੀਨਾ ਏ। ਛਮ ਛਮ ਕਰਕੇ ਵਰਗਾ, ਛਮ ਛਮ ਕਰਕੇ ਵਰਗਾ, ਸਾਰੀ ਵੇ ਸਾਈਆਂ ਸੋਹਣਾ ਹੋ ਜਾ ਮੈਂ ਸਾਰੀ ਦੀ। ਹੋ ਜਾ ਮੈਂ ਸਾਰੀ ਦੀ ਸਾਰੀ।
ਲਹੂ ਚਰੰਗੇ ਦੇ ਤਰੀ ਭਖਦੇ ਅੰਗਿਆਰੇ, ਲਹੂ ਚਰੰਗੇ ਦੇ ਤਰੀ ਭਖਦੇ ਅੰਗਿਆਰੇ। ਰੋਹ ਨਾ ਖੜ ਗਏ ਰੌਂਗਟੇ ਗੋਬਿੰਦ ਲਲਕਾਰੇ, ਰੋਹ ਨਾ ਖੜ ਗਏ ਰੌਂਗਟੇ ਗੋਬਿੰਦ ਲਲਕਾਰੇ। ਸੁੰਨੇ ਜੰਗਲ ਵਿੱਚ ਜਿਵੇਂ ਕੋਈ ਸ਼ੀਂਹ ਭਬਕਾ ਮਾਰੇ, ਸੁੰਨੇ ਜੰਗਲ ਵਿੱਚ ਜਿਵੇਂ ਕੋਈ ਸ਼ੀਂਹ ਭਬਕਾ ਮਾਰੇ। ਮੌਤ ਜਿਹੀ ਚੁੱਪ ਵਰਤ ਗਈ ਸੰਗਤ ਵਿੱਚ ਸਾਰੇ। ਨਹੀਂ, ਮੌਤ ਜਿਹੀ ਚੁੱਪ ਵਰਤ ਗਈ ਸੰਗਤ ਵਿੱਚ ਸਾਰੇ। ਸਿੱਖੀ ਸਿਦਕ ਨਿਭਾਉਣ ਦਾ, ਨਿਭਾਉਣ ਦਾ ਅੱਜ ਆਇਆ ਵੇਲਾ। ਸਿੱਖੀ ਸਿਦਕ ਨਿਭਾਉਣ ਦਾ, ਨਿਭਾਉਣ ਦਾ ਅੱਜ ਆਇਆ ਵੇਲਾ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਪ੍ਰਗਟਿਓ ਮਰਦ ਅਗੰਮੜਾ, ਅਭੈ ਆ ਗਹਿਲਾ। ਆਏ ਮੇਰੀ ਤੇਗ ਦੀ ਕੋਈ ਪਿਆਸ ਬੁਝਾਏ, ਆਏ ਮੇਰੀ ਤੇਗ ਦੀ ਕੋਈ ਪਿਆਸ ਬੁਝਾਏ। ਭੇਟਾ ਲੈ ਕੇ ਸਿਰਾਂ ਦੀ ਪੰਜ ਸਿਦਕੀ ਆਏ, ਭੇਟਾ ਲੈ ਕੇ ਸਿਰਾਂ ਦੀ ਪੰਜ ਸਿਦਕੀ ਆਏ। ਮੇਰਾ ਬਾਦਸ਼ਾਹ ਦਰਵੇਸ਼ ਗੁਰੂ ਕੌਤਕ ਵਰਤਾਏ, ਮੇਰਾ ਬਾਦਸ਼ਾਹ ਦਰਵੇਸ਼ ਗੁਰੂ ਕੌਤਕ ਵਰਤਾਏ। ਪਲ ਵਿੱਚ ਲਾੜੀ ਮੌਤ ਨਾਲ ਉੱਤੇ ਵਿਆਹੇ।
ਰੁਕ ਜਾ।
ਹਾਂਜੀ, ਪ੍ਰੋਗਰਾਮ
ਹਾਂਜੀ।
ਪ੍ਰੋਗਰਾਮ ਬਾਰੇ ਦੱਸਿਓ ਜੀ।
ਪ੍ਰੋਗਰਾਮ ਅੱਜ ਚੁਸ਼ਮਾ ਪਿੰਡ ਸਿੰਬਲ ਮਜਾਰੇ ਦੀ ਜਗ੍ਹਾ ਦੇ ਉੱਤੇ ਚੁਸ਼ਮਾ ਪੀਰ ਲੱਖ ਦਾਤਾ, ਜੋ ਕਿ ਸਿੰਬਲ ਮਜਾਰਾ ਦੀ ਧਰਤੀ ਦੇ ਉੱਤੇ ਸ਼ੋਭਤ ਹੈ। ਹਰੇਕ ਸਾਲ ਜੇਠ ਹਾੜ ਦੀ ਸੰਗਰਾਂਦ ਨੂੰ ਬਹੁਤ ਵੱਡਾ ਇਕੱਠ ਹੁੰਦਾ। ਅੱਜ ਇਸ ਇਕੱਠ ਨੂੰ ਸੰਬੋਧਨ ਕਰਨ ਵਾਸਤੇ ਆਪਣੇ ਮਾਨਯੋਗ ਐਮਐਲਏ ਸਾਹਿਬ ਸ਼੍ਰੀਮਤੀ ਸੰਤੋਸ਼ ਕਟਾਰੀਆ ਜੀ ਤੇ ਉਹਨਾਂ ਦੇ ਪਤੀ ਸਰਦਾਰ ਆਪਣੇ ਅਸ਼ੋਕ ਕਟਾਰੀਆ ਜੀ ਤੇ ਨਾਲ ਸਰਦਾਰ ਬਲਬੀਰ ਸਿੰਘ ਹੋਣੀ ਤੇ ਹੋਰ ਪਤਵੰਤੇ ਸੱਜਣ ਇੱਥੇ ਹਾਜ਼ਰ ਹੋਏ ਆ ਜੀ। ਤੇ ਸਮੂਹ ਗ੍ਰਾਮ ਪੰਚਾਇਤ ਸਿੰਬਲ ਮਜਾਰਾ ਅਤੇ ਚੁਸ਼ਮਾ ਕਮੇਟੀ, ਜੋ ਕਿ ਪ੍ਰਬੰਧਕੀ ਕਮੇਟੀ ਤੇ ਲੱਖ ਦਾਤਾ ਪੀਰ ਦੀ ਜਗ੍ਹਾ ਤੇ ਬਣਾਈ ਹੋਈ ਹੈ, ਉਹ ਸਾਰੇ ਇਹਨਾਂ ਦੇ ਬਹੁਤ ਧੰਨਵਾਦੀ ਆ। ਨਾਲ ਦੀ ਨਾਲ ਅਸੀਂ ਇਹਨਾਂ ਦਾ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। Thank you.
ਸਾਲਾਨਾ ਜੋੜ ਮੇਲਾ ਚੁਸ਼ਮੇ ਦਰਬਾਰ ਲੱਖਦਾਤਾ ਪੀਰ ਜੀ ਦੇ ਦਰਬਾਰ ਤੇ ਜਿਹੜਾ ਇਹ ਸਾਲਾਨਾ ਜੋੜ ਮੇਲਾ ਹਰ ਸਾਲ ਦੀ ਤਰ੍ਹਾਂ ਲੱਗਦਾ ਹੈ ਔਰ ਸਾਰੀ ਪ੍ਰਬੰਧਕ ਕਮੇਟੀ ਖੜੀ ਹੈ ਜਿਹੜੀ ਕਿ ਲੱਖਦਾਤਾ ਪੀਰ ਦਰਬਾਰ ਦੀ ਜਿਹੜੀ ਕਿ ਸੇਵਾ ਕਰਦੇ ਹੈ ਔਰ ਸਾਰੇ ਇਲਾਕੇ ਭਰ ਤੋਂ, ਦੂਰ ਦੁਰਾਡੇ ਤੋਂ ਜਿਹੜੇ ਵੀ ਆਪਣੇ ਇੱਥੇ ਸੰਗਤ ਮੱਥਾ ਟੇਕਣ ਆਉਂਦੀ ਹੈ ਔਰ ਹਰ ਵੀਰਵਾਰ ਨੂੰ ਆਉਂਦੀ ਹੈ। ਸਾਲਾਨਾ ਜੋੜ ਮੇਲੇ ਤੇ ਤਾਂ ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜੀ ਕਿ ਕੱਲ ਵੀ ਸੰਗਤ ਆਈ ਸੀ ਔਰ ਅੱਜ ਵੀ ਆਈ। ਜਿਹੜਾ ਛਿੰਝ ਮੇਲਾ ਕਰਵਾਇਆ ਜਾ ਰਿਹਾ ਹੈ, ਉਸ ਦੇ ਵਿੱਚ ਵੱਡੇ ਵੱਡੇ ਕਲਾਕਾਰ ਵੀ ਆਏ ਹੈ ਔਰ ਮੈਂ ਲੱਖਦਾਤਾ ਪੀਰ ਜੀ ਦੇ ਅੱਗੇ ਉਹਨਾਂ ਦੇ ਚਰਨਾਂ 'ਚ ਬੇਨਤੀ ਅਰਦਾਸ ਕਰਦੀ ਹਾਂ ਕਿ ਇਸੇ ਤਰ੍ਹਾਂ ਸਾਰੀ ਸੰਗਤ ਤੇ ਮਿਹਰ ਭਰਿਆ ਹੱਥ ਰੱਖਣਾ ਔਰ ਸਾਰੇ ਆਪਣੇ ਘਰਾਂ ਦੇ ਵਿੱਚ ਖੁਸ਼ੀਆਂ ਮਾਣਨ, ਤੰਦਰੁਸਤੀਆਂ ਰੱਖਣਾ। ਜਿਸ ਤਰ੍ਹਾਂ ਤੁਸੀਂ ਸਾਡੇ ਤੇ ਮਿਹਰ ਭਰਿਆ, ਮੇਰੇ ਤੇ ਆਸ਼ੀਰਵਾਦ ਦਾ ਹੱਥ ਰੱਖਿਆ, ਇਸੇ ਤਰ੍ਹਾਂ ਸਾਰੀ ਸੰਗਤ ਤੇ ਆਸ਼ੀਰਵਾਦ ਦਾ ਹੱਥ ਰੱਖਣਾ। ਬੋਲ ਸਾਚੇ ਦਰਬਾਰ ਕੀ ਜੈ।
ਹਾਂਜੀ ਹਾਂਜੀ, ਰੁਕ ਜਾਓ। ਮੂਹਰੇ ਕੈਮਰੇ ਦੇ ਮੂਹਰੇ ਨਾ ਖੜੋ। ਇੱਕ ਮਿੰਟ। ਬਸ ਠੀਕ ਹੈ ਜੀ।
ਪਰਲੇ ਪਾਸੇ ਨੂੰ ਕਰੋ ਮਾੜਾ ਜਿਹਾ ਆਪਣੇ।
ਇੱਧਰ ਇੱਦਾਂ ਬੈਕ ਸਾਈਡ ਲੈ, ਬੈਕ ਇਹਦਾ ਏਦਾਂ ਕਰ ਲਾ, ਏਦਾਂ ਇੱਧਰ ਨੂੰ ਘੁਮਾ ਲਾ। ਉਹਨਾਂ ਨੂੰ ਦਿਖਾਲਣਾ ਆ।
ਉਹ ਪਤਾ ਨਹੀਂ ਲੱਗਦਾ ਉਹਨੂੰ।
ਫੋਟੋ ਖਿੱਚਣੀ ਹੈ ਇਹਦੇ ਦੂਏ।
ਮਾਰੋ ਬਾਜ ਨਹੀਂ ਦਿਖਾ ਦੋ।
ਵਿੱਚੇ ਜੇ।
ਲੱਖਦਾਤਾ ਪੀਰ ਚੁਸ਼ਮੇ ਦਰਬਾਰ ਤੇ ਸਾਲਾਨਾ ਜੋੜ ਮੇਲਾ ਹਰ ਸਾਲ ਦੀ ਤਰ੍ਹਾਂ ਜਿਹੜਾ ਕਿ ਮਨਾਇਆ ਜਾਂਦਾ ਹੈ, ਉਸੇ ਤਰ੍ਹਾਂ ਅੱਜ ਵੀ ਜਿਹੜੇ ਕਿ ਤੁਸੀਂ ਇੱਥੇ ਬੜੇ ਹੁੰਮ ਹੁਮਾ ਕੇ ਸਾਰੀ ਸੰਗਤ ਪਹੁੰਚੀ ਹੈ ਔਰ ਜਿੰਨੀ ਵੀ ਲੱਖਦਾਤਾ ਪੀਰ ਚੁਸ਼ਮੇ ਦਰਬਾਰ ਜੀ ਦੀ ਪ੍ਰਬੰਧਕ ਕਮੇਟੀ ਹੈ, ਇਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਬਹੁਤ ਹੀ ਅੱਛੇ ਢੰਗ ਨਾਲ ਅਰੇਂਜਮੈਂਟ ਕਰਕੇ, ਸਾਰਾ ਪ੍ਰਬੰਧ ਕਰਕੇ ਸਾਰੀ ਸੰਗਤ ਨੂੰ ਜਿਹੜਾ ਕਿ ਇਹ ਵਿਸ਼ਾਲ ਜਿਹੜਾ ਕਿ ਮੇਲੇ ਦਾ ਆਨੰਦ ਮਾਣਨ ਵਾਸਤੇ ਬਹੁਤ ਵਧੀਆ ਅਰੇਂਜਮੈਂਟ ਕੀਤਾ ਹੈ। ਔਰ ਮੈਂ ਲੱਖਦਾਤਾ ਪੀਰ ਜੀ ਦੇ ਅੱਗੇ ਬੇਨਤੀ ਅਰਦਾਸ ਕਰਦੀ ਹਾਂ ਕਿ ਤੁਹਾਡੇ ਘਰਾਂ ਤੇ, ਤੁਹਾਡੇ ਪਰਿਵਾਰਾਂ ਤੇ ਮਿਹਰ ਭਰਿਆ ਹੱਥ ਰੱਖਣ ਔਰ ਤੁਸੀਂ ਸਦਾ ਖੁਸ਼ੀਆਂ ਮਾਣੋ, ਤਰੱਕੀਆਂ ਕਰੋ ਔਰ ਤੁਹਾਡੇ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖੇ। ਜੈਕਾਰਾ ਲੱਖਦਾਤਾ ਪੀਰ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਝੱਜਰ।
ਬੁਲਟ ਮੋਟਰਸਾਈਕਲ ਦੇ ਪਏ ਨੇ, ਨੋਟ ਕਰੋ, ਦਰਸ਼ਕ ਵੀ ਨੋਟ ਕਰਨਗੇ। ਆਹ ਵੀ ਕੁਸ਼ਤੀ ਜਿਹੜੀ ਬੁਲਟ ਮੋਟਰਸਾਈਕਲ ਦੀ ਹੈ, ਬਾਬਾ ਦੋਨੇ ਕੁਸ਼ਤੀਆਂ ਜਿਹੜੀਆਂ ਮੈਦਾਨ ਵਿੱਚ ਚੱਲਦੀਆਂ ਹੈ। ਇਹ ਦੋਨੇ ਕੁਸ਼ਤੀਆਂ ਜਿਹੜੀਆਂ ਬੁਲਟ ਮੋਟਰਸਾਈਕਲ ਦੀਆਂ ਨੇ। ਕਹਿੰਦਾ ਮਾੜੇ ਕੰਮਾਂ ਵਿੱਚ ਪੈਰ ਨਹੀਂ ਰੱਖੇ।
ਆਏ ਪਹਿਲਵਾਨ ਇਰਫਾਨ ਤੇ ਨਾਲ ਆ ਕਹਿੰਦੇ ਦਿਨੇਸ਼ ਗੋਲੀਆ ਪਹਿਲਵਾਨ ਝੱਜਰ, ਆਪਣਾ ਕੈਪਟਨ ਜੋਧਾ ਸਿੰਘ ਗੋਦੜੀ। ਹਾਂ, ਵਾਕਿਆ ਕਹਿੰਦੇ ਏਸ਼ੀਆ ਦਾ ਮੈਡਲਿਸਟ ਪਹਿਲਵਾਨ ਹੈ। ਮਿਰਜ਼ਾ ਵੀ ਸਿਰੇ ਦਾ ਮੱਲ।
ਮਾਰ ਦਿਓ ਤੇ ਬਾਬਾ ਜੀ ਦੇ ਜ਼ੋਰ ਨਾਲ ਤਾੜੀਆਂ ਲਾ ਦਿਓ। ਇਹ ਵੱਡਾ ਦੰਗਲ ਆ ਮੈਦਾਨ ਦੇ ਵਿੱਚ ਉਹਦੀ ਕੁਸ਼ਤੀ ਆਇਆ ਮੱਲਾਂ ਦੇ ਦਰਮਿਆਨ, ਇੱਕ ਪਾਸੇ ਦਿਨੇਸ਼ ਤੇ ਦੂਸਰੇ ਪਾਸੇ ਮਿਰਜ਼ਾ ਪਹਿਲਵਾਨ ਹੈ। ਕਹਿੰਦਾ ਚੱਕੀ ਦੇ ਪੁੜਾਂ ਵਾਂਗੂ ਚੌੜੀਆਂ ਨੇ ਛਾਤੀਆਂ।
ਪਾ ਕੇ ਲੰਗੋਟੇ ਮੱਲ ਮਾਰਦੇ ਨੇ ਥਾਪੀਆਂ।
ਕਿ ਨਾਮ ਰੱਬ ਦਾ ਧਿਆ ਕੇ, ਸਿਰ ਉਸਤਾਦ ਨੂੰ ਝੁਕਾ ਕੇ ਆਉਂਦੇ ਨੇ ਅਖਾੜੇ ਵਿੱਚ ਨੱਚ ਟੱਪ ਛਾਲਾਂ ਮਾਰਦੇ।
ਸ਼ੇਰਾਂ ਦੀ ਦਾ ਯੁੱਧ ਹੁਣ ਯਾਰ ਪਾਸੇ ਸੋਨੀ ਸਾਡਾ ਭਰਾ ਸਰਸਾ ਨੰਗਲ ਵਾਲਾ, ਉਹ ਵੀ ਆਖਦਾ ਵੀ ਚੋਟੀ ਦੇ ਮੱਲ ਪੁੱਜਣੇ ਆ।
ਰਜਿੰਦਰ ਸਿੰਘ ਜੀ ਸਿੰਬਲ ਮਜਾਰਾ 2100 ਜਿਹੜਾ।
ਵਾਹ ਬਈ ਵਾਹ, 2100 ਰੁਪਏ ਦੇ ਵੱਡੇ ਮਾਣ ਹੈ ਅਨਮੋਲ ਕੌਰ ਹੋਰਾਂ ਵੱਲੋਂ, ਬਹੁਤ ਬਹੁਤ ਧੰਨਵਾਦ ਕਰਦੇ ਆ। ਉਹ ਵਿਛੋੜਾ ਸਾਹਿਬ ਹੈ, ਉੱਥੇ ਹੈ, ਪਿੰਡ ਦਾ ਨਾਂ ਹੈ ਸਰਸਾ ਨੰਗਲ, ਸੋਨੀ ਪ੍ਰਧਾਨ ਸਰਸਾ ਨੰਗਲ ਹੋਰਾਂ ਸਾਰੇ ਸੱਦੇ ਦਿੰਦੇ ਆ ਬਈ ਜੱਸਾ ਪੱਟੀ।
365 ਲਾਈਵ YouTube ਦੇ ਮਾਧਿਅਮ ਦੇ ਰਾਹੀਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬਾਬਾ ਜੀ ਦੀ ਨਾਮ ਲੇਵਾ ਸੰਗਤ ਅੱਜ ਦੇ ਪ੍ਰੋਗਰਾਮ ਦਾ ਆਨੰਦ ਮਾਣਿਆ। ਸੋ ਇਸੇ ਤਰ੍ਹਾਂ ਦੰਗਲ
ਇਹ ਨੋਟ ਕਰ ਲਿਆ, 29 10 ਜਿਹੜੇ ਘੁਮਾਰ ਦੇ ਦੰਗਲ ਵੀ ਹੈ। ਬਹੁਤ ਬਹੁਤ ਧੰਨਵਾਦ। ਪਰ ਚੱਲਦੀ ਕੁਸ਼ਤੀ ਮੈਦਾਨ ਦੇ ਵਿੱਚ ਹੈ। ਉਧਰ ਨਾਲ ਹੀ ਵੱਡਾ ਧੰਨਵਾਦ ਕਰਦੇ ਸਰਦਾਰ ਸਰਜੀਤ ਸਿੰਘ ਜੀ ਯੂਕੇ ਖੰਡੂਪੁਰ ਵਾਲੇ, ਉਹ ਵੀ ਜਿਹੜੇ ਅੱਜ ਦੇ ਕੁਸ਼ਤੀ ਦੰਗਲ ਦਾ ਲਾਈਵ ਵਗੈਰਾ ਤੱਕਦੇ ਆ, ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ। ਸਰਦਾਰ ਸਰਜੀਤ ਸਿੰਘ ਜੀ ਖੰਡੂਪੁਰ ਯੂਕੇ ਤੇ ਕੁਸ਼ਤੀ ਦੰਗਲ ਦਾ ਲਾਈਵ ਨਜ਼ਾਰਾ ਚੱਕਦੇ ਆ, ਬਹੁਤ ਬਹੁਤ ਧੰਨਵਾਦ ਹੈ ਬਈ। ਜੈਸਮੀਨ ਪਹਿਲਵਾਨ ਤੇ ਪਵਨ, ਮੇਰਾ ਵੀਰ ਆਓ ਜਲਦੀ ਨਾਲ, ਜੈਸਮੀਨ ਤੇ ਪਵਨ ਰਾਣੇ ਪਹਿਲਵਾਨ ਜੀ ਕੋਲ ਆਓ ਜਲਦੀ ਨਾਲ ਦੌੜ ਕੇ ਬਈ।
ਜੈਸਮੀਨ ਕਰੀਆਂ ਟਿਕਾਣਾ ਬਈ,
ਢੋਲੀ ਵੀਰ।
ਪਵਨ ਮਾਛੀਵਾੜਾ।
ਆ ਵੀ ਦਿਨੇਸ਼ ਜੋੜੀ ਅੱਗੇ ਜੋੜੀ ਕਰਦੇ ਸਲਾਮੀ ਨੌਜਵਾਨ ਦਿਨੇਸ਼।
ਤੇਰੀ ਬੇਬੇ ਬੜੀ ਬੜੀ ਸੀ ਮੈਨੂੰ ਗਲ ਨਾਲ ਲਾਉਂਦੀ ਆ।
ਉਹ ਪੈਰਾਂ ਨੂੰ ਹੱਥ ਲਾ ਕੇ, ਹੱਥ ਪੈਰਾਂ ਨੂੰ ਲਾ ਕੇ, ਨੀ ਕਰ ਸਤਿਕਾਰ ਬਜ਼ੁਰਗਾਂ ਦਾ। ਕਿਸਮਤ ਦੇ ਨਾਲ ਮਿਲਦਾ ਕਮਲੀਏ ਪਿਆਰ ਬਜ਼ੁਰਗਾਂ ਦਾ। ਉਹ ਕਰਮਾਂ ਦੇ ਨਾਲ ਮਿਲਦਾ ਕਮਲੀਏ ਪਿਆਰ ਬਜ਼ੁਰਗਾਂ ਦਾ।
ਹਰ ਵੇਲੇ ਹੀ ਮਾਂ ਤੇਰੀ ਤਾਂ ਕਰਦੀ ਟੋਕ ਟਕਾਈ। ਕੁੜੀ ਸ਼ਹਿਰ ਦੀ ਪੜ੍ਹੀ ਲਿਖੀ ਮੈਂ ਤੇਰੇ ਨਾਲ ਵਿਆਹੀ। ਕੁੜੀ ਸ਼ਹਿਰ ਦੀ ਪੜ੍ਹੀ ਲਿਖੀ ਮੈਂ ਤੇਰੇ ਨਾਲ ਵਿਆਹੀ। ਸੱਸ ਜੀਣ ਕੌਣ ਨੇ, ਜੀਣ ਕੌਣ ਨੇ, ਸੱਸ ਜੀਣ ਕੌਣ ਨੇ।
ਭੈਣ YouTube ਦੇ ਮਾਧਿਅਮ ਦੇ ਰਾਹੀਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬਾਬਾ ਜੀ ਦੀ ਨਾਮ ਲੇਵਾ ਸੰਗਤ ਅੱਜ ਦੇ ਪ੍ਰੋਗਰਾਮ ਦਾ ਆਨੰਦ ਮਾਣ ਰਹੀ ਹੈ ਜੀ। ਸੋ ਇੱਕ ਬੁਲਟ ਦੀ ਚਾਬੀ ਮੇਰੇ ਕੋਲ ਆਈ ਹੈ, ਉਹ ਪਹੁੰਚਿਆ, ਬਹੁਤ ਹੀ ਸੋਹਣੀ ਪੈਡ ਪਲੇਅਰ ਕਰਦਾ ਹੈ ਮੇਰਾ ਵੀਰ। ਸੋ ਕਿਆ ਬਾਤ ਹੈ ਜੀ। ਸੋ ਉਹਨਾਂ
ਨੌਜਵਾਨਾਂ ਦਰਮਿਆਨ ਬਾਈ ਦੂਰ ਪੁੱਜ ਗਿਆ। ਬਾਈ ਟਿੰਕੂ ਬਾਹਰ ਨੇ। ਲੇਬਰ ਬਣਾ ਜੀ, ਪਹਿਲਾਂ ਇਹ ਕਰਾ ਦਿਓ ਛੋਟੀ ਕੁਸ਼ਤੀ। ਰੈਫਰੀ ਵੀ ਕਹਿੰਦੇ ਬਾਰ ਬਾਰ ਹੋ ਜਾਣਗੇ। ਆ ਜਾਓ ਜਲਦੀ।
ਇਹ 'ਚ ਕੀ ਕੀ ਪਾਉਂਦੇ?
ਹਾਂਜੀ।
ਕੀ ਕੀ ਪਾਉਂਦੇ ਇਹ 'ਚ?
ਇਲਾਇਚੀ, ਨਾਰੀਅਲ।
ਅੱਛਾ ਜੀ।
ਦੂਆ ਚੈਰੀ ਚੂਰੀ।
ਚੈਰੀ, ਹੋਰ?
ਦੁੱਧ, ਕੇਲੇ।
ਦੁੱਧ ਕਿੰਨਾ?
ਦੁੱਧ ਹੈ ਜੀ 30 ਕੁਇੰਟਲ ਦੁੱਧ ਹੈ।
30 ਕੁਇੰਟਲ।
ਕਮੇਟੀ ਵੱਲੋਂ ਹੀ ਹੈ? ਹਾਂ। ਨਹੀਂ, ਜਿਹੜੇ NRI ਵੀਰਾਂ ਵੱਲੋਂ। ਆਹੋ, ਆਹੋ। ਕਿਹੜੇ ਪਿੰਡ ਤੋਂ? ਘੁਮਾਰ।
ਮੁੰਡੇ ਬਾਹਰ ਗਏ, ਉਹ ਸਾਰੇ ਸੇਵਾਦਾਰ, ਉਹਨਾਂ ਨੇ ਸੇਵਾ ਭੇਜੀ ਆ।
ਇਹ ਸਾਰੇ ਮੁੰਡਿਆਂ ਦਾ ਰਲ ਮਿਲ ਕੇ ਕੰਮ, ਇਕੱਲੇ ਦਾ ਨਹੀਂ, ਕਿਸੇ ਦਾ ਵੀ ਹੈ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।